रवनीत बिट्टू जी कह रहे हैं कि इस्तीफा देना चाहिए मुख्यमंत्री को, दूसरी तरफ कुंवर विजय प्रताप कह रहे हैं कि मुख्यमंत्री को अब ये पद किसी और को देना चाहिए। तो आपको लगता है कि
ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹੁੰਦਾ, ਜੇ ਸੀਐਮਓ ਦਾ ਅਸਤੀਫਾ ਦਿਵਾਣਾ ਚੀਫ ਮਿਨਿਸਟਰ ਦਾ, ਤੇ ਘੱਟ ਕੋਲ ਆਪਣੀ ਵਿਚੋਲਗੀ ਤੇ ਬੰਦ ਕਰ। ਮਿਨਿਸਟਰੀ ਆਫ ਹੋਮ ਅਫੇਅਰਸ ਨਾਲ ਤੇ ਹਰ ਦਸਵੇਂ ਦਿਨ ਤੂੰ ਭਗਵੰਤ ਮਾਨ ਨੂੰ ਮਿਲਾਨਾ, ਇੱਥੇ ਤੁਸੀਂ ਡਰਾਮਾ ਕਰੀ ਜਾਂਦੇ ਹੋ ਉਹਦੇ ਘਰ ਦੇ ਬਾਹਰ ਖਲੋ ਕੇ, ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ।
ਬਾਜਵਾ ਸਾਹਿਬ, ਜਿਹੜਾ ਤੁਸੀਂ ਚਾਰਜ ਲਾ ਰਹੇ ਹੋ, ਜਿਹੜਾ ਤੁਸੀਂ
ਇਹ ਮੇਰਾ ਸਿੱਧਾ ਚਾਰਜ ਹੈ ਕਿ ਬਕਾਇਦਾ ਤੌਰ ਭਾਜਪਾ ਜਿਹੜੀ ਹੈ, ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ in touch, every single day they are in touch. ਪਿਛਲੇ ਦਿਨ ਵੀ ਗੁਪਤ ਮੀਟਿੰਗ।
ਬਾਜਵਾ ਸਾਹਿਬ, ਤੁਹਾਡੀ ਮੰਗ ਕੀ ਹੈ? ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ, ਤੁਹਾਡੀ ਡਿਮਾਂਡ ਕੀ ਹੈ?
ਹਾਂਜੀ, ਮੇਰੀ ਵੇਖੋ ਗੱਲ ਤੁਸੀਂ, ਅਸੀਂ ਚਾਹੁੰਦੇ ਆ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ, ਪਰ ਕਰੇਗਾ ਕੌਣ?
ਤੁਸੀਂ ਚਾਹੁੰਦੇ ਕੀ? ਹਾਂ, ਕੌਣ ਕਰੇ?
ਜਦੋਂ ਕਰਵਾਉਣ ਵਾਲੇ ਇਹ ਨੇ ਤੇ ਕੌਣ ਇਹ ਕਰੇਗਾ ਜੀ? ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ, ਅਜੇ ਲਿਕਰ ਦਾ ਸਕੈਮ ਜਿਹੜਾ ਦਿੱਲੀ 'ਚ, ਅਜੇ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ। ਸਾਨੂੰ ਕੋਈ ਆਸ ਉਮੀਦ ਇਹਨਾਂ ਤੇ ਹੈ ਨਹੀਂ ਮਦਨ ਜੀ। ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਹੈ ਤੇ ਰਲੇ ਨੇ ਜੀ। ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ, ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, ਜਿਹੜਾ ਮੈਲਬਨ ਤੇ ਆਸਟ੍ਰੇਲੀਆ 'ਚ ਗਿਆ, ਜਿਹੜਾ ਕੈਨੇਡਾ 'ਚ ਗਿਆ, ਉਹ ਕਿਹਦਾ ਪੈਸਾ? ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ? ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ, ਮਾਈਨਿੰਗ ਤੋਂ ਪੈਸੇ ਲਏ, ਸ਼ਰਾਬ ਚੋਂ ਪੈਸੇ ਲਏ ਨੇ, ਆ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ, ਇਹ ਪੈਸਾ ਜਾ ਕਿੱਥੇ ਗਿਆ? ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੱਡੇ ਪੈਮਾਨੇ ਤੇ ਵਾਇਆ ਹਵਾਲਾ ਜਾ ਰਿਹਾ, ਕਰਵਾਓ ਇਹਦੀ ਇਨਵੈਸਟੀਗੇਸ਼ਨ। ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ।
ਬਾਜਵਾ ਸਾਹਿਬ, ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ ਕਿ ਕਿਸਾਨਾਂ ਦੇ ਲਈ ਹੈਲਪਫੁਲ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ, ਉਹਨਾਂ ਵਾਸਤੇ ਹੈਲਪਫੁਲ ਹੋਏਗੀ।
ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗੀ, ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ। ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ। ਬਹੁਤਾ ਚਿਰ ਇਹਨੇ ਲਾਸਟ ਕਰਨਾ ਨਹੀਂ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀ, ਜਦੋਂ ਵੀ ਕਿਤੇ ਪੰਜ ਚਾਰ ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟਰ ਵਾਲਾ ਆ ਕੇ, ਏਕਨਾਥ ਸ਼ਿੰਦੇ ਤਿਆਰੀ 'ਚ ਪੂਰਾ।
ਬਾਜਵਾ ਜੀ, ਕਾਂਗਰਸ ਦੀ ਰਣਨੀਤੀ ਕੀ ਹੈ ਅੱਜ ਦੀ ਵੈਸੇ ਅੰਦਰ ਸਦਨ ਚ?
ਇਹ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ, ਸਦਨ ਦੇ ਵਿੱਚ ਪੰਜਾਬ ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ। ਇਹ ਚੇਂਜ ਲੈ ਕੇ ਆਣਗੇ ਜੀ। ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ। ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ, ਬਾਰਡਰ ਸਾਡੇ ਬੰਦ ਨੇ। ਕਿਸੇ ਪੰਜਾਬ ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ
ਏਜੰਡਾ ਤੁਹਾਡੇ ਕੋਲੇ ਪਹੁੰਚ ਗਿਆ ਜੀ ਵਿਧਾਨ ਸਭਾ?
ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ, ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚੇ। ਸਾਡੇ ਕੋਲ ਕੋਈ ਏਜੰਡਾ ਨਹੀਂ ਕਿ ਅੱਜ ਹੋਣਾ ਕੀ ਹੈ।
ਅੱਛਾ।
ਇਸ ਕਿਸਮ ਦੀ ਗਵਰਨਮੈਂਟ ਹੈ ਜੀ।
सर, आप कह रहे थे कि बीजेपी के टच में मान साहब, बात अधूरी रह गई।
नहीं, मैंने तो आपको बता रखा है, ये आज से नहीं, पिछले साल डेढ़ से मैंने फ्लोर ऑफ the house पर भी कहा, विधानसभा में भी कहा कि this man is very much in touch with the Bharatiya Janata Party. जब केजरीवाल इसको हटाने का फैसला करेगा तो ये अपना सामान उठाकर वहां चला जाएगा और बिट्टू गो बिटवीन है, जो पुल का काम करता है वो बिट्टू करता है। और ये टोटली ड्रामा है। जितने बिट्टू शिट्टू के आदमी पकड़े हैं, वी वी I P treatment उनको मिल रही है और ड्रामा रचाया जा रहा है।